ਸੱਜਣੋ, ਇਹ ਓਮਕਾਰ ਕੋਲੇ ਝੋਟੀ ਆ, ਬਿਲਕੁਲ ਭਾਅ ਚ ਦਵਾਉਣ ਲੱਗੇ ਆ ਤੁਹਾਨੂੰ 77,000 ਦੀ, ਮਗਰ ਕੱਟੀ, 8 ਕਿਲੋ ਦੁੱਧ, 15 ਦਿਨਾਂ ਦੀ ਬਣੀ ਵੀ। ਕਿਉਂ ਓਮਕਾਰ, ਆਈ ਆ ਨਾ?
ਜਮਾਂ ਜੀ ਕੱਟੀ।
ਚੋਣ ਚਾਣ 100 ਦੀ 100। ਆਹ ਵਾਲੀ ਕੱਟੀ ਆ, ਤੁਸੀਂ ਡੇਢ ਦੀ ਲਾ ਲਿਓ, ਦੋ ਦੀ ਲਾ ਲਿਓ, ਜਿੰਨੇ ਟਾਈਮ ਦੀ ਤੁਹਾਡੇ ਦਿਲ ਨੂੰ ਚੰਗੀ ਲੱਗੀ ਓਨੇ ਦੀ ਲਾ ਕੇ ਕੱਟੀ ਖਰੀਦ ਲਿਓ, ਬੇਫਿਕਰੀ ਵਾਲੀ ਆ। ਵੇਖਿਓ ਵੀਡੀਓ ਐਂਡ ਤੱਕ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਆ ਗਿਆ ਸੱਜਣੋ, ਜ਼ਿਲ੍ਹਾ ਗੁਰਦਾਸਪੁਰ ਆ ਗਿਆ ਤੇ ਨੇੜੇ ਜੈਂਤੀਪੁਰ ਮੇਨ ਅੱਡਾ, ਮੇਨ ਸ਼ਹਿਰ ਲੱਗਦਾ, ਤੇ ਓਮਕਾਰ ਘੋਗੇ ਵਾਲੇ ਨੂੰ ਮਿਲਾਉਣ ਲੱਗੇ ਤੁਹਾਨੂੰ। ਇਸ ਘਰੋਂ ਤੁਹਾਨੂੰ ਅੱਗੇ ਵੀ ਟੌਪ ਟੌਪ ਦੀਆਂ ਝੋਟੀਆਂ ਮਈਆਂ ਵਿਖਾਉਂਦੇ ਰਹੇ ਆ ਤੇ ਅੱਜ ਵੀ ਸੱਜਣੋ ਇੱਥੋਂ ਟੌਪ ਟੌਪ ਦੇ ਜਾਨਵਰ ਜਿਹੜੇ ਵਿਕਰੀ ਵਾਲੇ ਉਹ ਤੁਹਾਡੇ ਨਾਲ ਸਾਂਝੇ ਕਰ ਦਿਆਂਗੇ। ਤੇ ਰਿਕਵੈਸਟ, ਬੇਨਤੀ ਹਰ ਵੀਡੀਓ 'ਚ ਇਹਨਾਂ ਦੀ ਵੀ ਆਪਣੀ ਵੀ, ਜਿਹੜਾ ਪਸ਼ੂ ਪਸੰਦ ਆਉਂਦਾ ਉਹ ਤਸੱਲੀ ਤੁਸੀਂ ਕਰ ਲੈਣੀ ਆ। ਤੇ ਇੱਕ ਇੱਧਰ ਤੁਹਾਨੂੰ ਬੂਰੀ ਝੋਟੀ ਨਜ਼ਰ ਆਉਂਦੀ ਹੋਊਗੀ। ਇਹ ਝੋਟੀ ਮੰਨ ਲਓ ਵੀ ਤੁਹਾਨੂੰ ਇੱਕ ਵੀਰ ਹਰਾਂ ਨੇ ਜਾਨ ਬਚਾ ਕੇ ਛੁਡਾ ਕੇ ਦਿੱਤੀ ਆ। ਬਹੁਤ ਸੋਹਣੇ ਥਣ ਲੱਗੇ ਹੋਏ ਆ ਤੇ ਬੂਰੀ ਦੇ ਸ਼ੌਕੀਨ ਭਰਾਵਾਂ ਲਈ ਬਹੁਤ ਵਧੀਆ ਝੋਟੀ ਖਾਸ ਰਹੂਗੀ ਤੇ ਰੇਟ ਵੀ ਜਾਇਜ਼ ਰਹੂਗਾ। ਵੇਖਿਓ ਵੀਡੀਓ ਐਂਡ ਤੱਕ। ਤੇ ਅੱਗੇ ਤੁਹਾਨੂੰ ਆਜੋ ਟੌਪ ਟੌਪ ਦੇ ਜਾਨਵਰਾਂ ਦੇ ਨਾਲ ਮਿਲਾਈਏ ਓਮਕਾਰ ਘੋਗੇ ਵਾਲੇ ਨੂੰ। ਇੱਕ ਆਹ ਜਿਵੇਂ ਸਟਾਰਟਿੰਗ 'ਚ ਵਿਖਾਈ ਹੈ ਨੀਲੀ, ਚੰਗੇ ਰਿਕਾਰਡ ਸਮੇਤ। ਬਾਕੀ ਆਪਾਂ ਸਾਰੀ ਡਿਟੇਲ ਲੈ ਕੇ ਸਾਂਝੀ ਕਰਦੇ ਹਾਂ। ਇੱਕ ਨੰਬਰ ਤੇ ਬੂਰੀ ਲਾਤੀ, ਮਗਰ ਕੱਟੀ। ਆਜੋ ਲਈਏ ਜਾਣਕਾਰੀ। ਓਮਕਾਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਬਸ ਚੜ੍ਹਦੀ ਕਲਾ ਵੀ।
ਇਹਨਾਂ ਦਾ ਕਿਹੜਾ ਏਰੀਆ ਵੀਰ ਹਰਾਂ ਦਾ?
ਕਿਹੜਾ ਏਰੀਆ ਜੀ?
ਇਹ ਆਪਣਾ ਵੀ ਤਲਵੰਡੀ ਝੁੰਗਲਾ ਪਿੰਡ ਜੀ।
ਇਹ ਕਿੱਥੇ ਰਹਿ ਗਿਆ?
ਇੱਥੇ ਨਾਲ ਹੀ ਹੈ ਜੀ,
ਆ ਬਟਾਲੇ ਦੇ ਨਾਲ ਹੀ ਹੈ।
ਅੱਛਾ ਠੀਕ ਆ, ਬਟਾਲੇ ਤੋਂ ਅੱਗੇ।
ਬਟਾਲੇ ਦੇ ਅੱਗੇ। ਹਾਂਜੀ ਹਾਂਜੀ
ਤੇ ਫਿਰ ਮਾਲ ਲੈ ਕੇ ਜਾਂਦੇ ਭਰਾ ਰੀ ਆਪਣੇ ਦਾ,
ਕਾਦੀਆਂ ਹਾਂਜੀ ਹਾਂਜੀ।
ਹਾਂਜੀ, ਪੱਕੇ ਪੱਕੇ,
ਪੱਕੇ ਗਾਹਕ। ਵੀਰ ਕਿਵੇਂ ਆ ਭਰਾ ਦਾ? ਓਕੇ ਕੰਮ?
ਓਕੇ, ਕੰਮ ਵਧੀਆ, ਬੜਾ ਵਧੀਆ।
ਬਾਕੀ ਮਿਲਨਸਾਰ ਬੰਦਾ, ਪਿਆਰ ਵਾਲੀ ਗੱਲ ਹੈ ਨਾ।
ਬਹੁਤ ਵਧੀਆ ਬੰਦਾ।
ਚੱਲ ਪਸ਼ੂ ਆਪਣੀ ਜਗ੍ਹਾ ਤੇ ਹੈ ਨਾ, ਬੰਦਾ ਹੱਸ ਕੇ ਤਾਂ ਬੋਲੇ ਆਇਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਈ ਬੰਦੇ ਹਨਾ ਆਵਾਜ਼ ਵੀ ਨਹੀਂ ਦਿੰਦੇ ਅੱਗੋਂ।
ਹਾਂਜੀ।
ਸਹੀ ਗੱਲ ਹੈ ਜੀ।
ਤੇ ਹੋਰ ਓਕੇ ਰਿਪੋਰਟ ਆ ਨਾ ਵੀਰ?
ਹਾਂਜੀ, ਓਕੇ ਰਿਪੋਰਟ ਸਾਰਾ ਕੁਝ ਜੀ।
ਠੀਕ ਆ। ਤੇ ਓਮਕਾਰ ਫਿਰ ਐਡਰੈਸ ਆਪਣਾ?
ਹਾਂਜੀ।
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ, ਨੰਬਰ 9779283441, 9779283441।
ਠੀਕ ਆ।
ਹਾਂਜੀ।
ਤੇ ਕਿੰਨੇ ਜਾਨਵਰ ਅੱਜ?
ਜਾਨਵਰ ਆਪਣੇ ਕੋਲ ਵਿਖਾਲ ਦਿੰਦੇ 6 7 7 8 ਵੀ ਦਿਖਾਲ ਦਾਂਗੇ।
7-8 ਜਾਨਵਰ ਵਿਕਰੀ ਵਾਲੇ ਰਹਿਣਗੇ ਵੀਡੀਓ ਦੇ ਵਿੱਚ, ਹਰ ਤਰ੍ਹਾਂ ਦੀ ਚੀਜ਼।
ਹਾਂਜੀ ਹਾਂਜੀ, ਤੋਕੜ ਗੱਬਣ ਵੀ ਦੇ ਦਾਂਗੇ ਜੀ।
ਅੱਛਾ, ਤੋਕੜ ਗੱਬਣ ਚੈੱਕ ਪਾਸ ਵੀ,
ਹਾਂਜੀ, ਤੋਹਫਾ ਹੀ ਨੀਲੀ ਰਾਵੀ ਆ, ਵੇਖੋ ਚਮਕਦੀ ਸਾਹਮਣੇ।
ਉਹ ਅੰਦਰ ਖੜੀ ਜਿਹੜੀ।
ਹਾਂ, ਰਾਦਾ ਨਹੀਂ ਪਹਿਲਾਂ, ਫਿਰ ਚੱਲ ਮੈਂ ਦੇ ਦਿੰਦੇ ਆ।
ਠੀਕ ਆ।
ਆਪਣੇ ਕੋਲੇ ਕਿਹਨੇ ਰਹਿਣ ਦੇਣੀਆਂ ਹਨਾ।
ਹਾਂ,
ਠੀਕ ਆ। ਆ ਜਿਵੇਂ ਗੱਲਬਾਤ ਕਰਦਾ ਸੀ, ਕਿਹੜੇ ਮਾਲੀ ਦੀ ਧੀ ਆ?
ਇਹ ਡਾਇਮੰਡ ਦੀ
ਡਾਇਮੰਡ ਦੀ, ਹਰੀ ਕੇ ਵਾਲੇ ਅੱਜ ਹੈ।
ਰੀਜਨਲ।
ਠੀਕ ਆ।
ਬੰਦੇ ਨੇ ਮੈਨੂੰ ਇੰਨੀ ਗੱਲ ਦੀ ਗਾਰੰਟੀ ਦਿੱਤੀ, ਕਹਿੰਦਾ 50-50 ਹਜ਼ਾਰ ਦੀ ਸ਼ਰਤ ਰੱਖ ਕੇ ਕੋਈ ਡੀਐਨਏ ਟੈਸਟ ਕਰ।
ਡੀਐਨਏ ਤੱਕ ਕਰਾ ਲੇ।
ਹਾਂ, ਬਾਦਲ ਦੀ ਦੋ ਦੰਦ ਆ।
ਮਗਰ ਕੱਟੀ ਬਾਦਲ ਦੀ। ਚੱਲ ਵੀ ਦੋ ਦੰਦ ਹਨਾ ਝੋਟੀ, ਪਰ ਝੋਟੀ ਝੋਟੀ ਆ ਨਾ।
ਹਾਂ, ਝੋਟੀ ਝੋਟੀ ਹੈ, 11 ਕਿਲੋ ਦੁੱਧ ਵੀ ਤਿਆਰ ਆ ਦੋ ਦੰਦ ਕੋ।
ਕਿਆ ਬਾਤ ਆ, ਬਹੁਤ ਸ਼ਾਨਦਾਰ ਕੱਟੀ ਆ। ਜਾਂ ਫਿਰ ਬੂਰੀ ਤੋਂ ਕਰੀਏ ਸ਼ੁਰੂ ਹਨਾ।
ਹਾਂਜੀ, ਬੂਰੀ ਵੀ ਬਹੁਤ ਚੰਗੀ ਜੇ, ਬੱਚੇ ਗਾਂ ਦੇਣ ਵਾਲੀ ਵੀ ਚੰਗੀ, ਨੀਲੀ ਰਾਵੀ ਬੂਰੀ, ਮਗਰ ਕੱਟੀ ਬੂਰੀ।
ਠੀਕ ਆ, ਠੀਕ ਆ।
ਆਹ ਵੇਖੋ ਜੀ।
ਮਗਰ ਕੱਟੀ ਆ ਗਈ ਬੂਰੀ।
ਹਾਂ, ਲੋਹੀ ਬੂਰੀ ਕੱਟੀ ਵੇਖੋ ਜੀ ਕਿੱਡੀ ਚੰਗੀ।
ਓਕੇ।
ਖੋਲੋ ਛੋਟੂ ਜੀ। ਤੇ ਗਾੜ ਪਛਾੜ ਇੱਕੋ ਜਿਹੀ, ਚਵਾਂ ਥਣਾਂ ਚ ਦੁੱਧ ਇੱਕੋ ਜਿਹਾ, ਉਨੀ ਗਾੜ ਉਨੀ ਪਛਾੜ।
ਤੇ ਬੂਰੀ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਸੂਈ ਨੂੰ ਲਗਭਗ ਜੀ 15-16 ਦਿਨ ਹੋ ਗਏ ਆ ਜੀ।
15 ਤੋਂ 16 ਦਿਨ ਦਾ ਸੂਆ, 11 ਕਿਲੋ ਦੁੱਧ ਆ।
11 ਕਿਲੋ ਦੁੱਧ ਠੰਡਾ ਜੀ। ਹਾਂ, ਠੰਡਾ,
ਓਕੇ। ਨੀਲੀ ਦੀ ਆ ਗਈ ਬੂਰੀ,
ਨੀਲੀ ਅੱਖਾਂ, ਸਾਰਾ ਕੁਝ ਹੀ ਪਿਓਰ।
ਸੂਲ 'ਚ ਵੀ ਨਿਸ਼ਾਨ ਹਨਾ, ਚੋਣ ਚਾਨ ਦੀ ਓਕੇ।
ਹਾਂਜੀ ਹਾਂਜੀ, ਆ ਦੇਖੋ। ਹਾਂ, ਬੱਚੇ ਚੋਣ ਦੀ ਤੇ ਮੈਂ ਕਹਿੰਦਾ ਵੀ ਜਿਹੜਾ ਨਿੱਕਾ ਜਿਹਾ ਨਿਆਣਾ ਉਹ ਵੀ ਚੋ ਸਕਦਾ ਜੀ। ਵੇਖੋ ਮੂੰਹ ਮਾਂ ਵੇਖਿਓ, ਬਹੁਤ ਜ਼ਿਆਦਾ ਚੰਗੀ ਆ ਜੀ।
ਠੀਕ। ਇਹ ਸੂਆ ਸਾਵਾ ਕਿਹੜਾ ਲਾਵੇ ਕੋਈ ਭੈਣ ਭਰਾ? ਆਪਾਂ ਪੁੱਛਿਆ ਮਾਲਕਾਂ ਤੋਂ ਕਿ ਨਹੀਂ?
ਸੂਆ ਜੀ ਤੀਸਰਾ ਸੂਏ ਤੇ ਲਾ ਲੇ ਕੋਈ, ਆਪਦੀ ਸਮਝ ਲਾਵੇ ਜੀ, ਹਨਾ।
ਓਕੇ। ਜਿਹੜਾ ਖਰੀਦਦਾ ਉਹ ਆਪਦੀ ਸਮਝ ਨਾਲ ਸੂਆ ਲਾ ਲੇ।
ਹਾਂ, ਤੀਸਰਾ ਲਾ ਲੇ, ਚੌਥਾ ਲਾ ਲੇ, ਲੇਵਾ ਦੇਖ ਲਓ, ਟਾਈਮ ਹਲੇ।
ਹਾਂ, ਟਾਈਮ ਮੇਰੇ ਹਿਸਾਬ ਨਾਲ 1 ਵੱਜਿਆ ਨਹੀਂ।
ਹਾਂਜੀ, ਦੇਖ ਲਓ, ਚਵਾਈ ਹੋਈ ਆ ਇਹਨਾਂ ਦੀ।
ਦੇਖੋ ਸੱਜਣੋ,
ਅੱਜ ਦੀ ਤਰੀਕ ਬੋਲ ਦੋ, ਕੈਮਰੇ ਦਿਖਾ ਸਕਦੇ ਆਪਾਂ, ਇਸ ਤੋਂ ਉੱਪਰ ਕੋਈ ਗਾਰੰਟੀ ਨਹੀਂ ਸੰਧੂ ਸਾਹਿਬ।
ਸਹੀ ਗੱਲ। ਨਹੀਂ ਨਹੀਂ, ਜਦੋਂ ਸੂਈਆਂ ਮਈਆਂ ਦਾ ਹਾਂ
ਹਾਂ, ਆਹ ਦਿਖਾ ਦੋ, ਮੂੰਹ ਮੂੰਹ ਮਾਂ ਦਿਖਾ ਦੋ। 11 ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਆ।
ਨਹੀਂ, ਤੋਰਾ ਤਾਰਾ ਚੰਗਾ ਝੋਟੀ ਦਾ, ਵਜਨ,
ਤੇ ਬਾਕੀ ਵੇਖੋ ਪਿੱਠ ਪੁੜਾ ਰਾਜੀ, ਵਜਨ ਫੁੱਲ ਆ, ਚੰਗੀ ਆ ਜਿੰਨੀ ਕੁ ਹੈਗੀ ਆ।
ਹਾਂ ਵਜਨ ਵਜੂਦ ਵਾਲੀ ਆ,
ਹਾਂਜੀ, ਲੇਵੇ ਦੀ ਵੀ ਸਾਫ਼ ਆ।
ਬੈਠ ਪੁੜੇ ਦੀ ਚੰਗੀ ਆ ਹਨਾ।
ਆਹ ਵੇਖੋ ਜੀ। ਹਾਂਜੀ, ਚੋਣ 100 ਚੋਂ 100, ਦੁੱਧ 11, ਮਗਰ ਕੱਟੀ।
ਤੇ ਚੋਣ ਤਾਂ ਤੂੰ ਹੁਣ ਦੱਸਦਾ, ਦੁੱਧ 11, ਮਗਰ ਕੱਟੀ। ਰੇਟ
ਰੇਟ ਸੰਧੂ ਸਾਹਿਬ 1.20 ਵੀ ਕਰ ਲਈਏ, 15 ਦੀ ਦੇ ਦਈਏ,
ਕਰਦੇ ਮਾਨ ਤਾਨ ਜਿਹਾ।
ਜੋ ਕਹਿ ਦੋਗੇ।
ਨਹੀਂ ਹੁਣ ਮੈਂ ਨਹੀਂ ਆਂਦਾ ਛੋਟੂ।
10 ਦੀ ਦੇ ਦਈਏ, ਜਾਇਜ਼ ਆ।
ਓਕੇ, ਜੈ ਜਾ।
ਹਾਂਜੀ, ਜਮਾਂ ਜਾਇਜ਼।
1,10,000 ਦੀ, ਮਗਰ ਕੱਟੀ, 11 ਦੁੱਧ, ਬੂਰੀ ਨੀਲੀ ਰਾਵੀ।
ਹਾਂਜੀ, ਮਗਰ ਕੱਟੀ ਬੂਰੀ ਨੀਲੀ ਰੰਗ।
ਓਕੇ ਆ, ਸਹੀ ਆ, ਕੋਈ ਚੱਕਰ ਨਹੀਂ। ਇਹਦੇ ਤੇ ਆ ਤੋਹਫੇ ਤੇ।
ਇਹ ਦੋ ਦੰਦ ਆ ਜੀ।
ਠੀਕ ਆ।
ਕੱਢੋ ਜੀ ਛੋਟੂ ਜੀ। ਦੁੱਧ ਇਹਦੇ ਕੋਲ ਵੀ 11, ਮਗਰ ਕੱਟੀ ਬਾਦਲ ਦੀ।
ਮਗਰ ਕੱਟੀ ਬਾਦਲ ਦੀ, ਦੁੱਧ ਇਹਦੇ ਕੋਲ ਵੀ 11 ਹੀ।
ਇਹਦੇ ਕੋਲ ਵੀ 11, ਦੋ ਦੰਦ ਆ ਜੀ।
ਬਹੁਤ ਸ਼ੌਕੀਨ ਕੱਟੀ ਆ ਹਨਾ।
ਬਹੁਤ ਸ਼ੌਕੀਨ ਜੀ। ਇਹ ਆ ਦੇਖਿਓ, ਆ ਵੇਖੋ ਜੀ, ਆ ਵਿਖਾ, ਆ ਕੱਢਣ ਡਈ ਹਲੇ, ਦੋ ਦੰਦ ਆ,
ਹਾਂ, okay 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 okay. ਆ ਇਹ ਅੱਖ 'ਚ ਹੈਗਾ ਜਵਾਬ ਹਨਾ।
ਦੋ ਢਾਈ। ਜਵਾਬ ਪੂਰਾ ਜੀ, ਕੋਈ ਤਸੱਲੀ ਕਰਕੇ ਖੜੇ।
ਠੀਕ।
ਬਾਕੀ ਲੇਵਾ ਦੇਖ ਲੈ,
ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਬਹੁਤ ਚੰਗਾ।
ਕੱਦ ਕਾਠ ਛੋਟੀ ਨਹੀਂ ਜੀ, ਛੋਟੀ ਸਮਝ ਕੇ ਕੋਈ ਆਵੇ ਵੀ ਨਾ ਸੰਧੂ ਸਾਹਿਬ।
11 ਦੁੱਧ ਵੀ ਬਹੁਤ ਆ ਜੱਟਾ, ਪਹਿਲਣ ਕੱਟੀ ਆ,
ਹਾਂ, ਪਹਿਲਣ ਕੱਟੀ ਆ, ਜਵਾਬ ਇਹ ਚ ਵੀ ਪੂਰਾ ਜੇ, ਕੋਈ ਦੇਖ ਕੇ ਖੜੇ,
ਰੀਜਨਲ ਡਾਇਮੰਡ ਦੀ ਆ ਸੱਜਣੋ, ਗਾਰੰਟੀ ਵਾਲੇ ਥਾਂ ਆਈ ਆ।
ਰੀਜਨਲ ਗਾਰੰਟੀ ਨਾ। ਹਾਂ,
ਤੇ ਮਗਰ ਕੱਟੀ ਆ ਬਾਦਲ ਦੀ। ਦੋ ਤੋਹਫੇ ਦੇਣ ਲੱਗੇ ਆ ਤੁਹਾਨੂੰ।
ਬਸ ਇੱਧਰ ਵੇਖੋ, ਲੇਵੇ ਤੇ ਵੀ ਦਿਖਾਇਓ ਜੀ।
ਹਾਂ
ਇੱਧਰ ਇੱਧਰ ਮਾੜਾ ਜਿਹਾ ਇੱਧਰ ਲਿਆ ਛੋਟੂ, ਖਿਲਾਰ ਲਾ ਜਾਂ ਇੱਧਰ ਲਿਆ, ਵੇਖਿਓ ਜੀ, ਦੋਵਾਂ ਸਾਈਡਾਂ ਤੇ ਆ ਜੀ।
ਹਾਂ, ਡੱਬ ਆ ਗਿਆ। ਕਿਆ ਬਾਤ ਆ, ਦੇਖੋ ਸੱਜਣੋ,
ਅੱਛਾ,
ਕਿਆ ਬਾਤ ਆ, ਕੱਟੀ ਕੱਟੀ ਆ, ਸਿੰਗਾਂ ਤੋਂ ਲੈ ਕੇ ਪੈਰਾਂ ਤੱਕ ਕੋਈ ਹੱਥ ਧਰਾ ਨਹੀਂ ਆਇਆ ਕਰਮਾਂ ਵਾਲੀ ਨੂੰ।
ਚੋਣ ਫਿਰ 100 ਚੋਂ 100 2 ਕਿਲੋ ਗਾੜਿਆ।
2 ਕਿਲੋ, ਬਾਕੀ ਫਿਰ ਦੁੱਧ ਦੇਊਗੀ 13 ਕਿਲੋ ਝੋਟੀ।
ਹਾਂਜੀ, ਬਾਕੀ ਨਾ ਸਾਂਭੀ ਸੰਭਾਲੀ ਥੋੜੀ ਜਿਹੀ ਘੱਟ ਆ ਕੱਟੀ।
ਠੀਕ ਆ।
ਹਾਂਜੀ, ਆ ਵੇਖਿਓ, ਰੁਕ ਜਾ ਰੁਕ ਜਾ ਛੋਟੂ, ਇੱਧਰ ਵੀ ਲੇਵੇ ਤੇ ਸਾਰੀਆਂ ਨਿਸ਼ਾਨੀਆਂ, ਪੈਰ ਫੁੱਲ ਨਿਸ਼ਾਨੀਆਂ, ਬੱਚੇ ਵੀ ਗਾਂ, ਹਾਂ ਬੱਚੇ ਵੀ ਗਾਂ ਟੌਪ ਦੇ ਲਾਉਣ ਵਾਲੀ ਆ।
ਨਹੀਂ ਨਹੀਂ, ਫੜਨੀ ਫੁੜਨੀ ਵੀ ਮੇਲਿਆਂ ਵਾਲੀ ਯਾਰ, ਦੋ ਚੀਜ਼ਾਂ ਟੌਪ ਦੀਆਂ ਦੇਣ ਲੱਗੇ ਆਪਾਂ।
ਬਸ ਬਸ ਜੀ।
ਕੱਟੀ ਵੀ ਬਾਦਲ ਦੀ ਆਪ ਹਨਾ, ਰੀਜਨਲ ਡਾਇਮੰਡ ਦੀ, ਕਿਆ ਬਾਤਾਂ।
ਹਾਂਜੀ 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 ਹਾਂਜੀ।
ਤੇ ਰੇਟ ਕਿੱਡਾ ਕੁ ਕਰਾਂਗੇ?
ਰੇਟ ਇਹਨਾਂ ਚੀਜ਼ਾਂ ਦੇ ਮੁੱਲ ਹੀ ਨਹੀਂ ਸੰਧੂ ਸਾਹਿਬ ਕੋਈ।
ਹਾਂ, ਇਹ ਵੀ ਗੱਲ ਸਹੀ ਆ, ਜਿਹਨੇ ਤਿਆਰ ਕੀਤੀ ਆ ਮੁੱਲ
ਚੀਜ਼ ਸੋਨਾ ਵਾ, ਬਾਕੀ ਆਪਣਾ ਵਪਾਰ ਲੈਣ ਦਾ ਕੰਮ ਆ, ਆਪਾਂ ਘਰ ਨਹੀਂ ਰੱਖ ਸਕਦੇ।
ਬਸ।
ਅਸਲ ਚੀਜ਼ ਘਰ ਰੱਖਣ ਵਾਲੀ ਆ, ਹੀਰਾ, ਕਿਉਂਕਿ ਵਪਾਰ ਲੈਣੇ ਆ ਸਵਾਦ ਹੀ ਵੇਚਣ ਦਾ ਪਿਆ ਜੇ।
ਹਾਂ, ਹੀਰਾ ਬਸ ਵੇ।
ਸਹੀ ਗੱਲ ਕਿ ਨਹੀਂ? ਜੇ ਉਹ ਤੁਸੀਂ ਕਹਿ ਦੋ, ਵੇਖੋ ਫਿਰ ਬਾਕੀ ਲੇਵਾ।
ਨਹੀਂ ਨਹੀਂ, ਮੈਂ ਕੀ ਕਹਿਣਾ, ਪੈਸੇ ਲਾ ਕੇ ਆਈ ਆ ਚੀਜ਼।
ਇਹ ਮੈਨੂੰ ਕਹਿੰਦਾ ਵੇਚ ਹੀ ਨਾ ਕੱਟੀ।
ਅੱਛਾ ਹੈ ਓਏ, ਪਸੰਦ ਆ ਗਈ ਤੇਰੇ?
ਹਾਂ, ਕਹਿੰਦਾ ਵੇਚ ਹੀ ਨਾ। ਮੈਂ ਕਿਹਾ ਹੁਣ ਵਪਾਰ ਲੈਣੇ ਆ ਤੇ ਰੱਖ ਨਹੀਂ ਸਕਦੇ।
ਹਾਂ, ਹੈ ਝੋਟੀ ਝੋਟੀ ਆਹ। ਕੱਲ ਨੂੰ ਹੋਰ ਆ ਗਈ ਫਿਰ ਕਿੰਨੀਆਂ ਕੁ ਰੱਖਾਂਗੇ?
ਬਸ ਬਸ ਜੀ, ਵੇਖੋ ਬਾਕੀ ਚੀਜ਼ ਆ।
ਜਿਹਨੇ ਪਾਲ ਕੇ ਵੀ ਕਿਸੇ ਸੱਜਣ ਨੇ ਦਿੱਤੀ ਆਪਾਂ ਨੂੰ।
ਬਸ ਬਸ ਦੇ ਦਈਏ 160 ਦੀ ਦੇ ਦਈਏ।
ਕਿੰਨੇ ਦੀ ਦੇ ਦਈਏ? 1,60,000 ਦੀ।
ਹਾਂਜੀ, ਜੋ ਕਹਿ ਦੋਗੇ ਜੀ।
ਘਰ ਦੇ ਛੋੜ ਛੱਪਾ। ਨਹੀਂ, ਮੈਂ ਨਹੀਂ ਹੋਣਾ ਤਾਂ ਆਪੇ ਹੀ ਕਰਦੇ।
1.5 ਦੀ ਦੇ ਦਈਏ ਯਾਰ।
ਅੱਛਾ, 10 ਹੀ, ਕਿਆ ਬਾਤ।
ਹਾਂ ਹਾਂ, 45 ਦੀ ਯਾਰ ਦੇ ਦੇ। ਕੱਟੀ ਮਗਰ ਦਿਖਾਲਦੇ ਯਾਰ।
1.45 ਦੀ।
ਹਾਂ,
ਦੇਖੋ ਵਿਰਲਾਂ ਲੱਗੀਆਂ ਝੋਟੀ ਨੂੰ, ਚਵਾਈ ਚੈੱਕ ਕਰ ਸਕਦੇ ਤੁਸੀਂ।
ਝੋਟੀ 'ਚ ਘਾਟਾ ਨਹੀਂ ਕੋਈ ਜੀ। ਦੂਜੇ ਸੂਏ ਨੂੰ ਫੇਰ ਵੇਚ ਲੈ, ਤਿੰਨ ਸੂਏ ਪੀ ਕੇ ਵੇਚ ਲੈ, ਕੱਟੀ ਲਾ ਲੈ, ਬੱਚੇ ਇਹਦੇ ਕੋਲ ਜਿੱਦਾਂ ਦੇ ਮਰਜ਼ੀ ਲੈ ਲੈ।
ਓਨੇ ਰੁਪਈਏ ਜੇਬ 'ਚ।
ਹਾਂ, ਜਦੋਂ ਮਰਜ਼ੀ ਫੇਰ ਵੇਚ ਲੈ। ਤੋਕੜ ਝੋਟੀ ਤੁਹਾਨੂੰ ਪਤਾ ਕਿੰਨੇ ਰੁਪਈਏ ਦੀ। ਆਹ ਕੱਟੀ ਜੇ ਮਗਰ ਜੀ, ਆਹ ਜੇ ਕੱਟੀ ਵੀ ਵੇਖੋ, ਕੱਟੀ ਦਾ ਪਿੱਠ ਪੁੜਾ
ਓਕੇ, ਠੀਕ ਆ, ਓਕੇ ਆ।
ਵੇਖੋ, ਕੱਟੀ ਵੀ ਪੂਰੀ ਸਾਂਭੀ, ਦੁੱਧ ਵੀ ਪੂਰਾ ਛੱਡਦੇ ਆ ਜੀ, ਅਸੀਂ ਵੀ ਦੁੱਧ ਪੂਰਾ ਛੱਡਦੇ ਆ।
ਹਾਂ, ਸੰਭੀ ਆ। ਠੀਕ ਆ, ਓਕੇ
ਵੇਖੋ ਪੂਰੀ ਬਾਦਲ ਬੁੱਲ ਦੀ ਕੱਟੀ ਜੀ, ਉਹਨਾਂ ਦੇ ਦੱਸੇ ਆ, ਕਹਿੰਦੇ ਰੀਜਨਲ ਬਾਦਲ ਦੀ।
ਓਕੇ ਓਕੇ।
ਬਾਕੀ ਕੋਈ ਆਪ ਦੀ ਸਮਝ ਲਾਵੇ ਜੀ, ਜਿਹਨੇ ਪੈਸੇ ਖਰਚਣੇ ਉਹਨੇ ਉਹਦੇ ਸਾਡੇ ਤੋਂ ਸਿਆਣਾ ਜੀ।
ਹਾਂ, ਜਿਹਨੇ ਖਰੀਦਣੀ ਆਪਾਂ ਆਪਦੀ ਸਮਝ ਲਾ ਕੇ ਖਰੀਦ ਲਿਆਂਦੀ, ਚੰਗੀ ਲੱਗੀ ਹੈ ਨਾ, ਤੇ ਅਗਲਾ ਆਪਦੀ ਸਮਝ ਨਾਲ ਖਰੀਦ।
ਬਸ ਜੀ ਬਸ। ਹਾਂਜੀ, ਇਹ ਸੰਧੂ ਸਾਹਿਬ ਕੱਟੀ ਦਾ ਕੱਦ ਦੇਖ ਲਓ
ਕਿਆ ਬਾਤ ਆ
ਤੇ ਓਰੀਜਨਲ ਦੋਂਦੀ ਜੇ।
ਇਹ, ਵਾਹ।
ਹਾਂ, ਇੱਕ ਗੱਲ ਹੋਰ ਜੇ, ਅੱਜ ਜਿੰਨੀਆਂ ਮੱਝਾਂ ਦਿਖਾ ਲੈਣੀਆਂ ਸਾਰੀਆਂ ਮਗਰ ਕੱਟੀਆਂ ਜੇ,
ਸਟਾਰਟਿੰਗ 'ਚ
ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਿੰਨੀਆਂ ਦਿਖਾ ਲੈਣ ਸਾਰੀਆਂ ਮਗਰ ਕੱਟੀਆਂ।
ਸਾਰੀਆਂ ਦੇ ਮਗਰ ਕੱਟੀਆਂ ਯਾਰ।
ਤੇ ਇਹਦੀ
ਇਹ ਸਾਂਭਣ ਵਾਲੇ ਬੰਦੇ ਦਾ ਵੀ ਇੱਥੇ ਧੰਨਵਾਦ ਬਣਦਾ ਜਿਹਨੇ ਏਡਾ ਹੀਰਾ ਕੀਤਾ ਤਿਆਰ ਹਨਾ।
ਹਾਂਜੀ, ਤੇ ਕੱਟੀ ਮਗਰ ਵੀ ਜੈਡ ਬਲੈਕ ਜੇ।
ਜਿਉਂਦਾ ਰਵੇ ਸੱਜਣੋ, ਉਹ ਵੀ ਸੱਜਣ
ਆਹ ਕੱਟੀ ਜੇ ਮਗਰ ਕੱਟੀ ਇਹਦੀ M51 ਦੀ ਕੱਟੀ ਦੱਸਦੇ ਸੀ। ਆਹ ਵੇਖੋ, ਹਾਂ ਵੇਖੋ ਪਿੱਠ ਪੁੜਾ, ਜਿਹੜੀ ਚੀਜ਼ ਆ ਚੀਜ਼ ਦਿਖਦੀ ਆ ਜੀ।
ਮਾਲਕ M51 ਦੀ, ਕਿਆ ਬਾਤ ਆ। ਹਾਂ, ਵਾਕਈ ਕੋਈ ਸ਼ੱਕ ਨਹੀਂ, ਬਹੁਤ ਸ਼ਾਨਦਾਰ, ਪਰ ਆਪ ਹੀ ਬੜੀ ਝੋਟੀ ਸ਼ਾਨਦਾਰ।
ਵੇਖੋ, ਹਾਂਜੀ ਆਹ ਵੇਖੋ ਜੀ।
ਤੇ ਇਹ ਫਿਰ ਕਿੰਨੇ ਦਿਨਾਂ ਦਾ ਸੂਆ ਲਾਵੇ ਤੇ ਕਿੰਨੀਆਂ ਕੁ ਧਾਰਾਂ ਇਹਦੇ ਕੋਲੇ ਝੋਟੀ ਦੇ?
ਸੰਧੂ ਸਾਹਿਬ, ਨਾ ਆਪਾਂ ਝੂਠ ਬੋਲਣਾ ਨਾ ਲੋੜ ਕੋਈ।
ਪਿਓਰ ਮੋਹਰਾ
ਦਿਨ ਹੋਇਆ ਇੱਕ, ਅੱਜ 26 ਤਰੀਕ ਆ, ਮੰਡੀ ਦੀ ਸੜੀ ਥੱਲੇ 11 ਕਿਲੋ ਦੁੱਧ ਆ।
ਆਈ ਨੂੰ, ਕਿਆ ਬਾਤ, ਬਹੁਤ ਸ਼ਾਨਦਾਰ।
ਹਾਂ, ਖੋਲ ਦੋ ਜੀ ਕੋਈ।
ਕੱਢੀ ਬਾਹਰ ਸਿਰਾ।
ਕਿਸੇ ਨੇ ਆਪ ਦਾ ਅੰਦਾਜ਼ਾ ਲਾਉਣਾ, ਦੋ ਦੰਦ ਓਰੀਜਨਲ।
ਕਿਆ ਬਾਤ ਆ ਯਾਰ, ਬੜੀ ਝੋਟੀ ਆ ਸੱਜਣੋ, ਕੱਦ ਕਾਠ ਵੇਲ ਥਣ ਭਾਂਡਾ 100% ਮੋਹਰਾ ਟੌਪ ਦੀ, ਮਗਰ ਵੀ ਕੱਟੀ ਸੱਜਣੋ।
ਹਾਂਜੀ ਹਾਂਜੀ, ਪਿਓਰ ਮੋਹਰਾ ਦੀ ਆ ਜੀ। ਹੋਰ ਕੈਮ ਜੇ ਬੈਠੋ।
ਕਿਆ ਬਾਤ ਆ, ਦੇਖੋ ਤੁਰਦੀ ਝੋਟੀ, ਕੱਦ ਵੇਲ
ਥਾਰ ਲੈ ਲਈ ਹੁਣ ਮੁੰਡੇ ਨੇ, ਵਧਾਈ ਬਣ ਗਈ ਆ ਹਨਾ।
ਦੇਖੋ ਸੱਜਣੋ।
ਪਿਓਰ ਮੋਹਰਾ ਦੀ ਆ ਤੇ ਦੋ ਦੰਦ ਓਰੀਜਨਲ ਜੇ।
ਤੇ ਦੁੱਧ ਹੁਣ 11।
ਦੁੱਧ 11 ਮੰਡੀ ਦੀ ਸੜੀ ਥੱਲੇ ਆ ਜੀ। ਆਪਾਂ ਵੀ ਹਰਿਆਣੇ ਦੀ ਕਹਿ ਕੇ ਤੇ 2 ਲੱਖ ਮੰਗ ਸਕਦੇ ਆ, ਪਰ ਗਲਤ ਗੱਲ ਨਹੀਂ ਕਰਨੀ।
ਸਹੀ ਗੱਲ,
ਸਚਾਈ ਦੇ ਵੇਚਣੀਆਂ, ਸਚਾਈ ਤੇ ਵਿਕਦੀਆਂ ਜੇ।
ਸਿੰਘ ਇਹਦੇ ਵੀ ਕੋਈ ਹੱਥ ਧਰਾ ਨਹੀਂ।
ਹਾਂ, ਸਚਾਈ ਤੇ ਵੀ ਵਿਕਦੀਆਂ ਸੰਧੂ ਸਾਹਿਬ, ਸਹੀ ਗੱਲ ਕਿ ਨਹੀਂ?
ਹਾਂ, ਵਿਕਦੀਆਂ ਵਿਕਦੀਆਂ, ਕੋਈ ਸ਼ੱਕ ਨਹੀਂ ਆ।
ਹਾਂ
ਬਹੁਤੇ ਸੱਜਣ ਕਹਿੰਦੇ ਹਰਿਆਣਿਓਂ ਆਈ ਆ, ਤੇ ਆਈ ਤਾਂ ਕਿਤੇ ਚੰਗੇ ਥਾਂ ਚੰਗੇ ਟੀਕੇ ਦੀ ਕੱਟੀ ਆ।
ਬਸ ਜੀ, ਆ ਵੇਖੋ, ਚੰਗੇ ਏਰੀਏ ਦੀ ਆਈ ਆ, ਚੰਗੇ ਏਰੀਏ ਦੀ, ਟੀਕਾ ਵੀ ਕਾਂ ਚੰਗਾ 100%।
ਇਹ ਵੀ ਕਿਸੇ ਚੰਗੇ ਮਾਲੀ ਦੀ ਆ, ਦੋ ਦੰਦ ਐਡੀ ਹੋਈ ਆ ਅਸਕਰ।
ਚੰਗੇ ਮਾਲੀ ਦੀ ਕੱਟੀ ਹੋਊਗੀ ਜੇ, ਇਹਦੇ ਵੱਲੋਂ ਨਹੀਂ ਪਤਾ ਆਪਾਂ ਨੂੰ।
ਠੀਕ ਆ, ਇਹਦਾ
ਹਾਂਜੀ, ਮੁੱਲ ਸੰਧੂ ਸਾਹਿਬ ਇਹਦਾ ਵੀ ਨਹੀਂ ਕੋਈ, ਝੋਟੀ ਰੀਜਨਲ ਦੋਂਦੀ ਆ, ਕੋਈ ਸੌਦਾ ਕਰ ਲੈ, ਦੋਂਦੀ ਦਾ ਸੌਦਾ ਸਾਡਾ ਜੇ। ਥੋੜਾ ਜਿਹਾ ਮੂੰਹ ਨਾਲ ਝੋਟੀ ਔਖਾ ਫੜਾਉਂਦੀ, ਨਹੀਂ ਤੇ ਫੜ ਕੇ ਦਿਖਾ ਦਿੰਦੇ।
ਨਹੀਂ, ਕੋਈ ਗੱਲ ਨਹੀਂ,
ਚੋਣ ਚਾਣ 100 ਚੋਂ 100 ਲੇਵਾ ਦੇਖ ਲਓ ਹੁਣ ਦੇ ਟਾਈਮ ਤੇ। ਝੋਟੀ ਦੇ ਦਈਏ 1.5 ਦੀ, ਇਹ ਵੀ
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਚੰਗੀ ਆ। ਕਿੰਨਾ ਕੁ ਕਰੋਗੇ ਮਾਨਤਾਨ?
5 ਹੀ ਛੱਡ ਦਾਂਗੇ,
45 ਦੀ ਜਮਾਂ ਜਾਇਜ਼ ਆ, ਕੋਈ ਸ਼ੱਕ ਨਹੀਂ।
ਜਮਾਂ ਜਾਇਜ਼ ਕੀਤੀ ਆ, ਕੋਈ ਗਲਤ ਕੀਮਤ ਨਹੀਂ ਕੀਤੀ। ਝੋਟੀ ਕਿਸੇ ਅੱਡੇ ਤੇ ਖੜੀ ਹੋਵੇ 2 ਲੱਖ ਰੁਪਏ ਦੀ ਕੱਟੀ ਆ।
ਨਹੀਂ ਵਿਕੀ ਜਾਂਦੀਆਂ 70 80 70 80।
ਹਾਂ, ਵੇਖਦੀਆਂ ਜੀ ਹੱਸ ਕੇ।
ਹਾਂ, ਇਹਦਾ ਛੋਟੂ ਕਾਡੇ ਨੂੰ
ਇਹ ਸੰਧੂ ਸਾਹਿਬ ਆ ਗਈ ਜੇ ਬੱਲੂ 2 ਦੀ, ਇਹਦਾ ਵੀ ਫੁੱਲ ਰਿਕਾਰਡ ਆ, ਫੁੱਲ ਰਿਕਾਰਡ।
ਓਕੇ,
ਜਿਹੜੇ ਤਾਂ ਹਾਂ, ਜਿਹੜੇ ਤੁਹਾਡੇ ਲਾਗੇ ਉਹ ਤੇ ਜਾਣਦੇ ਆ ਵੀਰ ਨੂੰ, ਖਾਨ ਪੱਤੇ ਮਲਕੀਤ ਤੋਂ ਲਈ ਆ।
ਬੱਲੂ 2 ਦੀ।
ਬੱਲੂ 2 ਦੀ ਰੀਜਨਲ ਆ, ਉਹਦੇ ਤੋਂ ਲਈ ਆ। ਤੇ ਨਾਗ ਦਾ ਇਹਨੂੰ ਗਾਂ ਟੀਕਾ ਲੱਗਾ ਜੇ, ਤੇ 40 ਦਿਨ ਕਹਿੰਦੇ ਆ ਕੱਚੀ ਨੂੰ, ਆਪਾਂ 2 ਮਹੀਨੇ ਕਹਿ ਕੇ ਦੇਣੀ ਆ ਜੀ ਕੱਚੀ।
ਠੀਕ ਆ, ਉਹ 40 ਕਹਿੰਦੇ ਆ।
ਹਾਂ
ਠੀਕ ਆ, ਠੀਕ ਆ, ਵੀ ਵੱਧ ਟਾਈਮ ਕਹਿ ਕੇ ਦੇ ਦੇਣੀ ਆ।
ਹਾਂ, ਤੇ ਕੱਦ ਕਾਠ ਵੇਖ ਲਓ, ਕੱਚੀ ਆ।
ਇਹ ਤਾਂ ਭੈਣ
ਕੱਚੀ ਆਪਾਂ ਲੈਂਦੇ ਨਹੀਂ ਜੀ, ਨਾ ਆਪਾਂ ਗੱਬਣ ਲਈਏ, ਸਿੱਧੀ ਲਈ ਆ, ਕੋਈ ਸੌਦਾ ਵੱਟੇ 'ਚ ਨਹੀਂ ਪਾਈ, ਸਿੱਧੀ ਲਈ ਆ ਆਪਦੀ, ਬਸ ਇਸ ਕਰਕੇ ਲਈ ਆ ਵੀ ਬਾਜ਼ਾਰ 'ਚ ਸੁਣੀ ਆ।
ਤੇ ਕਈ ਭੈਣਾਂ ਭਰਾ ਇਹ ਸੋਚਣਗੇ ਕੱਚੀ ਵੇਚੀ ਕੋਈ ਭਾਰ ਭੂਰ ਵੱਲੋਂ ਬੇਫਿਕਰੀ।
ਭਾਰ ਵੱਲੋਂ ਬੇਫਿਕਰੀ ਆ ਜੀ।
ਠੀਕ ਆ, ਬਹੁਤ ਕੱਦ ਕਾਠ ਆ ਯਾਰ ਹਨਾ,
ਹਾਂ, ਕੱਦ ਕਾਠ ਵੱਡੀ ਝੋਟੀ ਆ ਜੀ, ਤਿਆਰ ਹੋਈ ਦਾ ਤੁਹਾਨੂੰ ਵੀ ਪਤਾ ਵੀ ਕਿੰਨੇ ਰੁਪਈਆਂ ਦੀ।
ਫੁੱਲ ਵੱਡੀ ਆ ਸੱਜਣੋ, ਵੇਲ ਬਹੁਤ ਆ, ਕੱਦ ਬਹੁਤ, ਪਿੱਠ ਪੁੜਾ ਬਹੁਤ ਚੰਗਾ। 2 ਮਹੀਨੇ ਸਾਂਭਿਓ ਤੇ ਬਹੁਤ।
ਹਾਂ, ਤੇ 2 ਮਹੀਨੇ ਸਾਹਮਣੇ ਬਾਜ਼ਾਰ ਫੁੱਲ 'ਚ ਸੁਣੀ ਆ, ਉਦੋਂ ਨੂੰ ਨਾਲੇ ਸਾਂਭੀ ਜਾਊਗੀ ਪੂਰੀ।
ਹਾਂ, ਨਹੀਂ ਨਹੀਂ, ਵਾਕਈ ਦੁੱਧ ਵੀ ਚੰਗਾ ਭਰੂਗੀ ਝੋਟੀ,
ਹਾਂ ਹਾਂ, ਦੁੱਧ 14 ਕਿਲੋ ਪਲੂਨ ਦਾ ਦਿੱਤਾ ਜੀ ਇਹਦਾ।
ਦੇ ਤਾਂ ਹੋਊਗਾ, ਕੱਦ ਕਾਠ ਵਾਲੀ ਆ।
ਹਾਂਜੀ, ਹੁਣ
ਇਹ ਅੱਜ ਜੇ ਕੋਈ ਲਵੇ ਸੱਜਣ ਤਾਂ ਕਿੰਨੇ ਦੀ?
ਇਹ ਕੱਚੀ ਦਵਾਂਗੇ ਜੀ 1.15 ਦੀ।
ਅੱਛਾ, ਅੱਜ ਕੱਚੀ ਵੀ ਇੱਕ 15 ਦੀ ਦੇਵਾਂਗੇ।
ਹਾਂ, ਇਹਦੇ ਪੂਰੇ ਫੁੱਲ ਰੁਪਈਏ ਲਾ ਕੇ ਲਈ ਆ। ਛੋਟੂ ਨਹੀਂ ਦੂਜੇ ਪਾਸੇ ਦੇਖਣਾ, ਦੂਜੇ ਪਾਸੇ ਦਿਖਾ ਲਓ।
ਓਕੇ, ਨਹੀਂ ਦਿਖਦਾ। ਤੇ ਥਣਾ ਥੁਣਾ ਲਈ ਓਕੇ ਜਮਾ।
ਵੱਡੀ ਫੁੱਲ ਥਣਾ ਦੀ ਕੋਈ ਫੁੱਲ ਗਾਰੰਟੀ ਆ, ਕੋਈ ਪਾਸ ਕਰਕੇ ਖੜੇ। ਭਾਰ ਦਾ ਮੈਂ ਫੇਰ ਉਹਨੂੰ ਦੁਬਾਰਾ ਫੋਨ ਲਾਇਆ ਤੁਹਾਡੀ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਬਈ ਭਾਰ ਪੂਰ ਪਾਉਂਦੀ ਆ ਤੇ ਦੱਸਦੇ ਆਪਾਂ ਮੰਡੀ ਕੱਚੀ ਕੁੱਚੀ ਵੇਚ ਆਵਾਂਗੇ।
ਹਾਂ
ਕਹਿੰਦਾ ਵੀ ਜਿੱਥੇ ਮਰਜ਼ੀ 100 ਚੋਂ 100 ਆ, ਬਾਕੀ ਕੋਈ ਫੇਰ ਵੀ ਆਪਦੀ ਸਮਝ ਲਾਵੇ ਯਾਰ, ਸਹੀ ਗੱਲ ਕਿ ਨਹੀਂ?
ਠੀਕ ਆ, ਧੰਨਵਾਦ।
ਕੱਚੀ ਆ, ਰੀਜਨਲ ਬੱਲੂ 2 ਦੀ ਆ, ਤੇ ਟੀਕਾ ਗਾਂ ਇਹਨੂੰ ਨਾਗ ਦਾ ਲੱਗਾ ਜੇ।
ਧੰਨਵਾਦ।
ਥਣ ਹੁਣ ਵੀ ਦਿਖਾ ਦਿਓ, ਵਿੱਥ ਵਿਖਾ ਲਿਓ, ਲਾਏ ਪਈ ਆ।
ਨਹੀਂ, ਬਹੁਤ ਚੰਗੀ, ਬਹੁਤ ਚੰਗੀ ਪੈ ਗਈ ਕੱਟੀ, ਚੰਗੀ ਆ ਨਾ।
ਹਾਂ, ਮੋਹਰਾ ਆ ਗਈ ਕੱਟੀ ਮਗਰ, ਤਾਜੀ ਸੂਈ ਬੋਲੇ ਤੇ ਝੋਟੀ ਜੇ, 10 ਕਿਲੋ ਬੋਲਾ ਜੇ ਆ ਜੇ ਕੱਟੀ ਮਗਰ।
ਤੇ ਅੱਗੇ ਫੇਰ ਮੋਹਰਾ। ਠੀਕ ਆ,
ਹਾਂਜੀ, ਇਹ ਵੀ ਮੰਡੀ ਤੋਂ ਆਈ ਜੇ, ਆਹ ਕੱਟੀ ਜੇ ਮਗਰ।
ਓਕੇ,
ਤੇ ਚਾਰ ਦੰਦ ਝੋਟੀ ਜੇ, ਪਹਿਲਾ ਸੂਆ ਜੇ, 10 ਕਿਲੋ ਦੇ ਕਰੀਬ ਬੋਲਾ ਤਿਆਰ ਹੈ ਜੀ ਇਹਦੇ ਕੋਲ।
ਠੀਕ ਆ। ਚਾਰ ਦੰਦ, ਠੀਕ ਆ।
ਹਾਂ, ਛੋਟੂ ਇਹਨੂੰ ਉੱਤੇ ਉੱਤੇ ਰੱਖ ਲਈ, ਥੱਲੇ ਨਾ ਲਾਈ।
ਕੱਢ ਦੇ ਪੁੱਤੇ। ਸਿੰਘ ਨਿੱਕਾ ਨਿੱਕਾ ਸੱਜਣੋ, ਰੰਗ ਰੂਪ ਸੋਹਣਾ ਤੇ ਬਿੰਦੀ।
ਨਿੱਕਾ ਨਿੱਕਾ ਸਿੰਘ, ਥਣ ਵੇਖੋ ਜੋਸ਼ ਥਣਾ ਦਾ, ਥਣਾ ਦੀ ਕੁਆਲਿਟੀ ਦੇਖੋ ਕੀ ਚੀਜ਼ ਆ ਕੱਟੀ।
ਹਾਂ,
ਪਿੱਠ ਪੁੜਾ ਵੀ ਦਿਖਾ ਦਿਓ, ਕੁਆਲਿਟੀ ਵੀ ਦਿਖਾ ਦਿਓ।
ਨਹੀਂ ਚੰਗੀ ਆ। ਦੇ ਦੂ 12 11 12 ਕਿਲੋ ਦੁੱਧ ਤਾਂ ਆਰਾਮ ਨਾਲ।
11-12 ਕਿਲੋ ਮੇਰੇ ਖਿਆਲ ਨਾਲ ਤਾਂ 15 ਦੇਣਾ ਚਾਹੀਦਾ ਜੀ।
ਅੱਛਾ, ਕਮਾ ਲਿਆ।
ਹਾਂ, ਤੁਹਾਨੂੰ ਇਹ
ਅੱਛਾ, ਲਿਆ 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 ਪੁੱਤ ਲਿਆ। ਹੁਣ ਕਿੰਨਾ ਚਵਾਉਣੇ ਆਪਾਂ?
ਹੁਣ ਜੀ 10।
10 ਕਿਲੋ ਹੈਗਾ।
ਹੂੰ ਹੂੰ
ਓਕੇ, ਜਾਤ ਨਸਲ ਵਾਲੀ ਆ ਸੱਜਣੋ, ਦੇਖਿਓ। ਚੱਲ ਪੁੱਤ ਚੱਲ ਚੱਲ ਚੱਲ, ਕਰੋ ਤੋਰ ਚੈੱਕ ਇਹਦੀ। ਚੰਗੀ ਝੋਟੀ, ਨਿੱਗਰ ਫੁੱਲ ਬਟਾ ਫੁੱਲ।
ਤੇ ਜੇ ਮਾੜਾ ਜਿਹਾ ਇਹਦਾ ਬਾਜ਼ਾਰ ਲੱਗੇ ਤੁਹਾਨੂੰ ਦਿਖਾਵਾਂ ਤੇ ਦੇਖਿਓ,
ਬਾਕੀ ਹਾਂ, ਫੇਰ ਤਾਂ ਬੜਾ ਹਨਾ।
ਆ ਵੇਖਿਓ ਜੀ,
ਇਹ ਰੋਹ ਵੀ ਬੜਾ ਬਣਾਉਂਦਾ
ਵੇਖੋ ਜੀ, ਇਹੋ ਝੋਟੀ ਆ।
ਉਹ। ਨਹੀਂ ਓਕੇ ਆ,
ਵੇਖੋ ਚੋਣ ਵੀ ਵੇਖੋ, ਚਾਰ ਦੰਦ ਆ, ਬੋਲੇ ਤੇ ਆ।
ਨਹੀਂ ਚੰਗੀ ਆ, ਓਕੇ ਆ।
ਹਾਂਜੀ,
ਇਹਦਾ ਭਾ
ਇਹਦਾ ਭਾਅ ਜੋ ਕਹਿ ਦੋ ਜੀ ਤੁਸੀਂ।
ਨਹੀਂ, ਪੈਸੇ ਲਾ ਕੇ ਲਿਆਂਦੀ ਆ, ਜੋ ਕਹਿ ਦੋ ਫਿਰ ਰਗੜੇ ਨਾ ਜਾਈਏ।
ਚਾਰ ਦੰਦ ਕੱਟੀ ਆ ਜੀ, ਦੂਜੇ ਸੂਏ ਨੂੰ ਕੱਟੀ ਤਾਂ ਬਹੁਤ ਬਣ ਜੂਗੀ।
ਨਹੀਂ ਬਣ ਜੂ, ਪਿੱਠ ਪੁੜੇ ਦੀ ਚੰਗੀ ਆ।
ਕੱਟੀ ਤੇ ਇਹ ਵੀ ਸੰਧੂ ਸਾਹਿਬ 1.5 ਦੀ ਆ,
ਠੀਕ ਆ,
ਤੇ 45 ਦੀ ਦੇ ਦਈਏ,
ਕਰ ਦਈਏ ਮਾਨਤਾਨ
40 ਦੀ ਦੇ ਦਾਂਗੇ।
1.40 ਦੀ।
ਹਾਂਜੀ,
ਹੁੰਦਾ ਨਹੀਂ ਹੋਰ ਥੋੜਾ ਬਹੁਤਾ?
ਜਮਾਂ ਹੀ ਜਾਇਜ਼ ਕਰਤਾ ਜੀ।
ਅੱਛਾ,
ਝੋਟੀ ਦੇ ਹਿਸਾਬ ਨਾਲ ਝੋਟੀ ਬਹੁਤ ਚੰਗੀ ਆ, ਸਿੰਗ ਦੀ ਕੁਆਲਿਟੀ ਵਿਖਾਲ ਦਿਓ, ਉਂਗਲ ਨਹੀਂ ਧਰਾਉਂਦੀ ਕਿਸੇ ਪਾਸਿਓਂ। ਆਹ ਵੇਖੋ ਰੀਜਨਲ ਆ ਅਸਲ।
ਠੀਕ ਆ।
ਬਾਕੀ ਚਾਰ ਦੰਦ ਕੱਟੀ ਆ, ਚਾਰ ਦੰਦ ਕੱਟੀ ਨੂੰ ਦੂਜਣ ਵਾਲਾ ਥਣ ਲਾਈ ਫਿਰਦੀ, ਮਗਰ ਵੀ ਕੱਟੀ,
ਥਣ ਬਹੁਤ ਚੰਗਾ ਲੱਗਾ, ਚੋਣ ਬਹੁਤ ਚੰਗਾ।
ਚੋਣ ਬਹੁਤ ਚੰਗਾ।
ਤੇ ਫਿਰ ਆਹ
ਇਹ ਸੰਧੂ ਸਾਹਿਬ ਉਦਣ ਟਰੱਕ ਚੋਂ ਚੜੀ ਲਵਾਈ ਆ ਸ਼ਾਮ ਦੇ ਟਾਈਮ ਤੇ,
ਧੰਨਵਾਦ, ਇਹਦੀ ਕਿਸਮਤ ਕਿਤੇ ਹਨਾ, ਕੋਈ ਕਰਮ ਚੰਗਾ ਕੀਤਾ ਸੀ।
ਕਿਸਮਤ ਇਹਦੀ ਜਾਨ ਬਚ ਗਈ ਵਿਚਾਰੀ ਦੀ, ਤੇ ਟਰੱਕ 'ਚ ਚੜ ਗਈ ਸੀ, ਚੜੀ ਚੜੀ ਟਰੱਕ 'ਚੋਂ ਚਲੋ ਲੱਥ ਗਈ ਆ।
ਲੈ ਚੱਲ ਪੁੱਤ ਪਾਣੀ ਵੱਲ।
ਥਣ ਝੋਲ ਵੀ ਖਾਲ ਦੋ ਥੱਲੇ। ਬਾਕੀ ਜੇ ਕੋਈ ਇਹਨਾਂ ਦਾ ਵੀਰ ਸਾਬਤ ਕਰਦੇ ਸੰਧੂ ਸਾਹਿਬ ਵੀ ਇਹਨਾਂ 'ਚੋਂ ਆਪਾਂ ਮੁਨਾਫਾ ਲੈਣੇ ਤਾਂ ਆਪਾਂ 50,000 ਰੁਪਈਆ ਡਨ ਭਰਨ ਨੂੰ ਤਿਆਰ ਆ।
ਥਣ ਉਂਗਲੋਂ ਫੁੱਲ ਆ ਹਨਾ। ਠੀਕ,
ਕਈ ਵੀਰ ਭਰਾ ਘਟਾਵਾਂਗੇ ਜ਼ਰੂਰ ਜੇ ਇਹਨਾਂ 'ਚੋਂ ਮੁਨਾਫਾ ਲਈਏ ਕੱਟੀਆਂ 'ਚੋਂ।
ਸਾਂਭ ਲੈ ਕੋਈ ਸੱਜਣ, ਝੋਟੀ ਚੰਗੀ ਆ।
ਬਸ ਇੱਕੋ ਰਿਕੁਐਸਟ ਆ ਵੀ ਜਿਹਨੇ ਉਧਰ ਨੂੰ ਫੜਾਉਣੀ ਆ ਉਹ ਵੀਰ ਮੇਰਾ ਹੋਣੀ ਨਾ ਲਵੇ।
ਜਿਹਨੇ ਤੇ ਕਿਸੇ ਨੇ ਦਿਲ ਲਾ ਕੇ ਗਲ ਲਾਉਣੀ ਆ, ਸਾਹਮਣੀ ਆ, ਉਹ ਰੁਪਈਏ ਲਾਵੇ, ਨਹੀਂ ਤੇ ਬਥੇਰੇ ਸੱਜਣ ਰੁਪਈਏ ਲਾਉਣ ਵਾਲੇ। ਕਿਉਂ ਸੰਧੂ ਸਾਹਿਬ?
ਨਹੀਂ ਨਹੀਂ, ਬੜੇ ਬੂਰੀਆਂ ਦੇ ਬੜੇ ਸ਼ੌਕੀਨ।
ਕਿਉਂਕਿ ਇਹ ਟਰੱਕ ਚੋਂ ਫੇਰ ਲਵਾਈ ਆ, ਜੇ ਫੇਰ ਉਧਰ ਨੂੰ ਚੜਾ ਦੇਣੀ ਆ ਤੇ ਫੇਰ ਲਾਓ ਹੀ ਨਾ ਰੁਪਈਏ।
ਖੜੀ ਰਹਿਣ ਦੋ, ਇੱਥੇ ਖਾਈ ਜਾਣੇ ਨੇ ਰੁੱਖੇ ਮਿੱਸੇ ਪਾਣੀ ਜਾਣਾ।
ਹਾਂ, ਫਿਰ ਖੜੀ ਰਹਿਣ ਦੋ, ਕੋਈ ਗੱਲ ਨਹੀਂ ਜੀ। ਝੋਲ ਝਾਲ ਥੱਲੇ ਬਹੁਤ ਚੰਗਾ, ਕੱਟੀ ਬਹੁਤ ਚੰਗੀ ਆ, ਕਿਸੇ ਬਹੁਤ ਚੰਗੇ ਰੁਪਈਆਂ ਦੀ ਕੱਟੀ ਬਣਨ ਵਾਲੀ ਆ।
ਨਹੀਂ, ਥਣ ਬਹੁਤ ਕੰਮ। ਹਾਂ, ਲਾਲੀ ਵਾਲਾ,
ਹਾਂ, ਬਾਕੀ ਚੰਗੇ ਏਰੀਏ ਦੀ ਆ।
ਕੋਈ ਸ਼ੱਕ ਨਹੀਂ, ਥਣ ਹੀ ਬੜਾ ਚੰਗਾ ਲੱਗਾ।
ਵੇਖੋ ਤੇ ਤਿਲਾਂ ਵਾਲੀ ਬੂਰੀ ਆ।
ਨਹੀਂ, ਬਹੁਤ ਚੰਗੀ ਆ। ਇਹ ਅੱਜ ਕਿੰਨੇ ਦੀ ਦੇ ਦੇਣੀ ਆਪਾਂ?
ਯਕੀਨ ਕਰੇ ਕੋਈ ਝੂਠ ਮੰਨੇ, ਲਿਖਾਈ ਪਈ ਆ, ਕਿਰਾਇਆ ਪਿਆ, ਘਟਾ ਕੇ ਦੇਣੀ ਆ 32,000 ਦੀ।
ਠੀਕ ਆ, 32,000 ਦੀ।
ਹਾਂ, ਘਟਾ ਕੇ।
ਨਹੀਂ ਨਹੀਂ, ਓਕੇ ਆ, ਕੋਈ ਸ਼ੱਕ ਨਹੀਂਗਾ।
ਹਾਂ, ਤੁਹਾਨੂੰ ਪਤਾ ਸੰਧੂ ਸਾਹਿਬ ਸਾਰਾ ਹੀ ਵੇਖ ਲਓ। ਬਾਕੀ ਆ ਥਣ ਵੀ ਚਾਰ ਜੇ, ਥਣ ਥੁਣ ਅਸੀਂ ਵੇਖ ਕੇ ਲੈਨੇ ਆ। ਇੱਧਰ ਲਾਗੇ ਕਰਕੇ ਵਿਖਾ ਦਿਓ।
ਨਹੀਂ ਨਹੀਂ ਨਹੀਂ, ਵਿਖਾਤੇ ਮੈਂ ਥਣ ਪਹਿਲੀਆਂ ਜੀ।
ਆਹ ਵੇਖੋ।
ਥਣ ਤਾਂ ਮੈਂ ਵੇਖਿਆ ਵੀ ਉਂਗਲ ਉਂਗਲ ਦਾ ਕਰਮ ਵਾਲੀ ਦਾ, ਬਹੁਤ ਸੋਹਣੀ ਕੱਟੀ ਆ।
ਹਾਂ ਹਾਂਜੀ ਹਾਂਜੀ, 32,000 ਦੀ।
32,000 ਦੀ। ਚਲੋ ਅੰਦਰ ਚੱਲੀਏ ਹੁਣ ਤੋਕੜ ਗੱਭਣ ਕੋਲੇ।
ਤੋਕੜ ਗੱਬਣ ਦਿਖਾ ਦਈਏ, ਇੱਕ ਝੋਟੀ ਹੋਰ ਦਿਖਾ ਦਈਏ, ਦੋ ਦਿਖਾ ਦਈਏ।
ਠੀਕ ਆ, ਤੇ ਛੋਟੂ ਨੂੰ ਕਹਿ ਕੱਢ ਲਿਆ ਮੈਂ ਤਾਂ ਉਹਨਾਂ ਨੂੰ।
ਆਇਓ ਮਾੜਾ ਜਿਹਾ ਤੁਸੀਂ।
4 ਮਹੀਨਿਆਂ ਦੀ ਗੱਭਣ ਚੈੱਕ ਪਾਸ ਨੀਲੀ।
4 ਕਿਲੋ ਹੀ ਦੁੱਧ। ਖੋਲ ਦੇ ਛੋਟੂ, ਤੋਰ ਦੇ।
ਖੋਲ ਦੇ ਪੁੱਤ, ਬਾਹਰ ਚੱਲ ਇਹਨੂੰ, ਫਿਰ ਆਪਾਂ ਫੇਰ ਹੀ ਵਿੱਚ। 4 ਕਿਲੋ ਦੁੱਧ, 4 ਮਹੀਨਿਆਂ ਦੀ ਗੱਭਣ।
ਹਾਂ,
ਝੋਟੀ ਚੰਗੀ ਆ ਨੀਲੀ ਦੀ।
ਅੰਦਰ ਤੋਰ ਦੇ।
ਡਰਦੀ ਆ।
ਇਹ ਨਾ ਉੱਥੇ ਮਿਲਦੀ ਸੀ ਪਹਾੜੇ ਤੇ, ਆਪਣੇ ਗੋਪਰੇ ਥਾਂ ਕਰਕੇ ਮਾੜਾ ਮੋਟਾ ਟੀਕਾ ਟੂਕਾ ਲਵਾ ਲੈਂਦੀਆਂ, ਉਹਦਾ ਕਰਕੇ ਥੋੜਾ ਜਿਹਾ ਡਰਦੀਆਂ।
ਠੀਕ ਆ,
ਵੇਖੋ ਬਾਕੀ ਥਣ ਦੀ ਸਫਾਈ ਬੜੀ, ਬਾਕੀ ਸੂਣੀ ਬਹੁਤ ਟਾਈਮ ਤੇ ਆ। 4 ਤਰੀਕ ਤੋਂ ਇਹਨੂੰ ਪੰਜਵਾਂ ਮਹੀਨਾ ਲੱਗਣਾ ਜੇ।
ਓਕੇ।
5 ਮਈ ਨੂੰ ਇਹਦੇ ਦਿਨ ਪੂਰੇ ਹੁੰਦੇ ਆ, ਜਦੋਂ ਅੱਗ ਬਲਦੀ ਹੁੰਦੀ ਪੂਰੀ। ਕੋਈ ਸਮਝ ਲੈ, ਹਾਂ, ਕੋਈ ਸਮਝ ਲਵੇ ਆਪਣੀ ਕਦੋਂ ਦੀ ਉਦੋਂ ਵਿਕਣੀ, ਆਪਾਂ ਨਹੀਂ ਕਹਿੰਦੇ ਇੰਨੇ ਦੀ ਵਿਕਣੀ।
ਤੇ ਹੈ ਵੀ ਨੀਲੀ ਦੀ ਹਨਾ, ਸਿਆਣੀ ਗੱਲ ਆ। ਤੇ ਦੇਣੀ
75 ਦੀ 1000 ਛੋਟ, 74 ਦੀ। ਫੰਡਰ ਕੱਟੀਆਂ ਦੇ ਮੁੱਲ ਤੇ ਦੇਣੀ ਹਿਸਾਬ ਨਾਲ, ਜਿੱਦਾਂ ਦੇ 50 55 ਦੀਆਂ ਫੰਡਰ ਕੱਟੀਆਂ ਵਿਕਦੀਆਂ।
74,000।
4 ਮਹੀਨੇ ਦੀ ਗੱਭ ਆ, ਨਾਲ ਦੁੱਧ ਆ,
ਦੁੱਧ ਇਹਨੇ ਛੀ ਕਰ ਦੇਣਾ ਟੈਗੀ ਕਿਤੇ ਹਨਾ।
ਸਾਂਭ ਕਰ ਗਈ ਤਾਂ। ਹਾਂ ਹਾਂਜੀ, ਚੰਗੀ ਆ ਜਿੰਨੀ 74,000 ਦੀ ਆ ਜੀ।
ਹਾਂ, ਚੰਗੀ ਆ, 74,000 ਦੀ। ਇੱਕ ਆ ਗਈ।
ਪਹਿਲਾ ਸੂਆ।
ਓਕੇ,
ਹਾਂਜੀ, ਮਗਰ ਕੱਟੀ ਕੋਈ 2 ਮਹੀਨਿਆਂ ਦੀ ਲਾ ਲੇ, ਡੇਢ ਦੀ ਲਾ ਲੇ, ਢਾਈਆਂ ਦੀ ਲਾ ਲੇ, ਆਹ ਕੱਟੀ ਸੱਜਣੋਂ ਮਗਰ।
ਠੀਕ ਆ।
ਠੀਕ ਹੈ ਜੀ।
ਦੋਵਾਂ ਦੀ ਲਾ ਲੇ, ਡੇਢ ਦੀ ਲਾ ਲੇ, ਜਿੰਨੀ ਮਰਜ਼ੀ ਬੱਚਾ ਦੇ।
15 ਦਿਨਾਂ ਦੀ ਗਾਂ ਬਣੀ ਆ, ਆਪਾਂ ਨਹੀਂ ਕਹਿੰਦੇ ਬਣੀ ਆ, ਲੋ ਕਿਸਮਤ ਕਿਸੇ ਦੀ ਨਿਕਲ ਆਵੇ, ਦੱਸਤਾ।
ਆਪਾਂ ਨੂੰ ਦੱਸਿਆ ਮਾਲਕਾਂ ਨੇ ਤੇ ਉਹ ਦੱਸਤਾ ਆਪਾਂ।
ਖੋਲ ਦੇ ਤੋਰ ਦੇ, ਨਿਕਲ ਆਵੇ ਨਾ ਨਿਕਲੇ ਉਹਨਾਂ ਦੀ ਕਿਸਮਤ। 8 ਕਿਲੋ ਦੁੱਧ ਜੇ, 7 ਕੋਈ ਮੰਨ ਕੇ ਲਵੇ, 8 ਦਿੰਦੇ ਆ, 7 ਮੰਨ ਕੇ ਕੋਈ ਲਵੇ, 8 7 ਦੇ ਵਿੱਚ ਦੁੱਧ।
8 ਕਿਲੋ ਦੁੱਧ ਆ, ਝੋਟੀ ਚੰਗੀ ਆ।
ਝੋਟੀ ਚੰਗੀ ਪਲੂਣ ਜੇ।
ਭਾ
ਭਾ 77,000 ਦੀ, ਜੈਸ ਨੋ।
ਠੀਕ ਆ।
ਝੋਟੀ 85 ਦੀ ਵੀ ਜੇ,
ਹਾਂ, 77,000 ਦੀ।
ਜੈਸ ਨੋ।
ਲੈ ਵੀ ਸੱਜਣੋ, 77,000 ਦੀ, 7 ਕਿਲੋ ਦੁੱਧ ਮੰਨ ਲਿਓ, ਮਗਰ ਕੱਟੀ, 15 ਦਿਨਾਂ ਦਾ
ਪਹਿਲਣ ਕੱਟੀ ਉਧਰੋਂ ਆਈ ਜੇ, ਫਿਰ ਦੇਸੀ ਵੀ ਨਹੀਂ ਜੇ ਸੰਧੂ ਸਾਹਿਬ, ਏਰੀਏ ਚੰਗੇ ਦੀ ਜੇ।
ਬਣੀ ਵੀ ਹੋਈ। ਹਾਂ, ਏਰੀਏ ਚੰਗੇ ਦੀ।
ਵਿਖਾਲ ਦੋ ਫੇਰ।
77,000 ਦੀ। ਨਹੀਂ, ਚੰਗੀ ਹੈ।
ਆਪਾਂ ਅੱਜ ਹੀ ਆਈ ਆ, ਆਪਣੇ ਕੋਈ ਚੁਆਈ ਚੁਆਈ ਨਹੀਂ ਜੇ, ਲੈ ਇਦਾਂ ਹੀ ਜੇ।
ਨਹੀਂ, ਥਣ ਚੰਗਾ ਲੱਗਾ, ਬਾਕੀ ਸੱਜਣ ਬੰਦਿਆਂ ਤੋਂ ਆਈ ਆ ਹਨਾ, ਵੀ ਗਾਰੰਟੀ ਵਾਲੇ ਥਾਂ ਆਈ।
ਹਾਂ ਹਾਂ, ਬਸ ਬਸ ਜੀ, ਬਸ। ਹਾਂਜੀ, ਹਾਂ, ਬਸ ਬਸ ਜੀ।
77,000 ਦੀ ਸੱਜਣੋ ਚੰਗੀ ਝੋਟੀ ਆ।
ਉਹ ਖਾਲ ਦੋ ਜੀ,
ਵੇਖੋ ਥਣ ਥਣ ਲੱਗਾ ਕਰਮਾਂ ਵਾਲੀ ਨੂੰ, ਹਜੇ ਉਪਰਾ ਕਰਦੀ ਆ।
ਓਪਰਾ ਕਰਦੀ ਆ। ਬਾਕੀ ਝੋਟੀ ਚੰਗੀ ਆ, ਮੁੱਲ ਜਮਾਂ ਜਾਇਜ਼ ਜੀ।
ਜੈ ਜਾ ਜਾ ਪਾਣੀ।
ਲਿਆ ਕੇ।
ਸੱਜਣੋ, ਇਹ ਸੀਗੇ ਐਨੀਮਲ ਉਂਕਾਰ ਸਿੰਘ ਘੋਗੇ ਵਾਲੇ ਕੋਲੇ ਵਿਕਰੀ ਵਾਲੇ, ਜਿਨ੍ਹਾਂ ਦਾ ਸਾਰੀਆਂ ਦਾ ਤੁਹਾਨੂੰ ਲੇਖਾ ਜੋਖਾ ਲੈਤਾ।
ਹਾਂ।
ਕੋਸ਼ਿਸ਼ ਕੀਤੀ ਆ ਵੀ ਹਰ ਪੱਖ ਤੋਂ ਵਿਖਾਉਣ ਦੀ। ਬਾਕੀ ਤੁਸੀਂ ਜਿਹੜਾ ਸੱਜਣ ਇਹਨਾਂ ਨੂੰ ਖਰੀਦਣਾ ਚਾਹੁੰਦਾ, ਉਹ ਆ ਕੇ ਦੇਖ ਕੇ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਤੁਸੀਂ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਐਂਡ ਤੱਕ ਵੇਖੀ ਆ, ਤੁਹਾਡਾ ਵੀ ਧੰਨਵਾਦ। ਜਿਉਂਦੇ ਵਸਦੇ ਰਹੋ।